ਮੰਮਾ, ਆ ਜਦੋਂ ਦੀ ਦੀਦੀ ਆਈ ਆ, ਸਾਰਾ ਖਰਚ ਤੇ ਮੈਂ ਹੀ ਕਰਨ ਡਿਆ। ਕਿੰਨਾ ਖਰਚਾ ਹੁੰਦਾ ਦੀਦੀ ਦਾ, ਕਦੀ ਦਵਾਈਆਂ ਦਾ ਖਰਚਾ, ਕਦੀ ਟੈਸਟਾਂ ਦਾ ਖਰਚਾ। ਤੇ ਉਹ ਤੇ ਮੈਨੂੰ ਸੀਮਾ ਨੇ ਕਿਹਾ ਸੀ ਵੀ 500 ਰੁਪਇਆ ਦੀਦੀ ਨੂੰ ਦੇ ਦਿਓ, ਤੇ ਮੈਂ ਤੇ ਕਿਹਾ ਸੀ ਵੀ ਉਹ ਵੀ ਰਹਿਣ ਦਿਓ। ਉਹ ਤੇ ਮੈਂ ਸੀਮਾ ਦੇ ਕਹਿਣ ਤੇ ਤੁਹਾਨੂੰ 500 ਰੁਪਇਆ ਦਿੱਤਾ ਵਾ।
ਅੱਛਾ, ਸੀਮਾ ਨੇ ਤੈਨੂੰ ਕਿਹਾ ਵਾ 500 ਰੁਪਈਆ ਦੇ ਦੋ, ਉਦਾਂ ਤੂੰ ਕੁਛ ਨਹੀਂ ਦੇਣਾ, ਹੈ ਨਾ? ਮੇਰੀ ਇੱਕ ਮਿੰਟ ਗੱਲ ਸੁਣ, ਕੁੜੀ ਆਈ ਆ, ਚੱਲ 100 ਵਾਰੀ ਬਿਮਾਰ ਹੀਗੀ, ਜਿੱਦਾਂ ਹੀ ਖਰਚਾ ਤੇ ਹੋਣਾ ਹੀ। ਜੇ ਮੈਂ ਸਿਰ ਚੁੱਕ ਕੇ ਲਿਆਈ ਹਾਂ ਨਾ, ਤੇ ਖਰਚਾ ਤੇ ਫਿਰ ਹੋਣਾ ਸੀ। ਫਿਰ ਮੈਂ ਕੀ ਕਹਿੰਦੀ ਵੀ ਉੱਥੋਂ ਪੈਸੇ ਮੰਗਵਾ ਤਾਂ ਮੈਂ ਤੇਰਾ ਇਲਾਜ ਕਰਵਾਉਣਾ ਵਾ? ਇੰਨੀ ਗੱਲ ਦਾ ਨਹੀਂ ਤੈਨੂੰ ਪਤਾ ਲੱਗਦਾ? ਆਈ ਹੀ ਕੁੜੀ, ਸਾਡਾ ਫਰਜ਼ ਹੀ ਦੇ ਕੇ ਤੋਰਨਾ ਹੈ। ਕਮ ਸੇ ਕਮ ਸਰਦੀਆਂ ਆਣੀਆਂ, ਕੋਈ ਸੂਟ ਹੀ ਲੈ ਕੇ ਦੇ ਦਿੰਦਾ ਉਹਨੂੰ, 1000 2000 ਕੈਸ਼ ਹੀ ਦੇ ਦਿੰਦਾ ਉਹਨੂੰ ਹੈ। ਹੁਣ ਤੈਨੂੰ ਬੜਾ ਵਾ, ਉਹਦਾ ਕਿੱਦਾਂ ਕਰੇਗਾ, ਉਧਰ ਕਿੱਦਾਂ ਕਰੇਗਾ ਫਿਰ ਹੁਣ?
ਮੰਮਾ, ਮੇਰੀ ਗੱਲ ਸੁਣੋ, ਤੁਸੀਂ ਸੂਟ ਦੀ ਗੱਲ ਝੱਟ ਸੁਣਾਤੀ। ਕੀ ਗੱਲ, ਭੈਣ ਨੂੰ ਆਪਾਂ ਦਿੰਦੇ ਨਹੀਂ ਆ? ਜੇ ਤੁਸੀਂ ਦੇਤਾ ਤੇ ਗੱਲ ਤੇ ਇੱਕੋ ਹੀ ਆ, ਗਿਆ ਤੇ ਘਰ ਚੋਂ ਹੀ ਨਾ।
ਬਾਊ, ਭਾਵੇਂ ਘਰ ਚੋਂ ਗਿਆ, ਪਰ ਤੂੰ ਤੇ ਇੱਕ ਵਾਰੀ ਕੋਰੀ ਨਾ ਕਰਤੀ ਨਾ ਨਹੀਂ ਦੇਣਾ, ਤੇ ਹੁਣ ਕਿਉਂ ਮੈਨੂੰ ਪੁੱਛਣ ਡਿਆ ਆ ਕੇ ਵੀ ਮੈਂ ਉਧਰ ਦਵਾਂ ਕਿ ਨਾ ਦਵਾਂ?
ਮੰਮੀ, ਜੇ ਮਦਦ ਕਰਨੀ ਆ ਤੇ ਹੱਥ ਨੂੰ ਹੱਥ ਹੀ ਆ। ਜੇ ਅਗਲੇ ਨੂੰ ਲੋੜ ਹੈਗੀ ਆ ਤੇ ਤਾਂ ਹੀ ਨਾ ਅਗਲੇ ਨੇ ਮੰਗੇ ਆ। ਤੇ ਜੇ ਮਦਦ ਕਰ ਵੀ ਦਊਂਗਾ ਤੇ ਉਹਨੇ ਕਿਹੜੇ ਸਾਨੂੰ ਵਾਪਸ ਨਹੀਂ ਮੋੜਨੇ? ਉਹਨੂੰ ਨਹੀਂ ਪਤਾ ਭੈਣ ਦਾ ਘਰ ਆ, ਉਹ ਤੇ ਉਹਨੂੰ ਦੇਣੇ ਹੀ ਪੈਣੇ ਆ। ਤੇ ਮੈਂ ਤਾਂ ਹੀ ਤੁਹਾਨੂੰ ਕਹਿਣਾ ਸੀ ਵੀ ਮਦਦ ਕਰ ਦਈਏ।
ਮਤਲਬ ਇਹਦਾ ਵੀ ਤੇਰੇ ਕੋਲ ਪੈਸੇ ਹੈਗੇ ਆ, ਹੈਗੇ ਆ ਨਾ, ਤਾਂ ਹੀ ਤੂੰ ਕਹਿਣ ਡਿਆ ਨਾ ਮਦਦ ਕਰਨੀ ਆ। ਤੇ ਭੈਣ ਵਾਸਤੇ ਤੇ ਤੇਰੇ ਕੋਲ ਹੈਗੇ ਨਹੀਂ ਸੀ, ਉਹ ਤੇ ਤੇਰੇ ਕੋਲ 500 ਰੁਪਇਆ ਨਹੀਂ ਸਰਨ ਡਿਆ, ਨਾ ਕਰੀ ਜਾਨਾ। ਇਹਦਾ ਮਤਲਬ ਤੇਰੇ ਕੋਲ ਹੈਗੇ ਤੇ ਤੂੰ ਮਦਦ ਕਰਨੀ ਤੇ ਕਰ ਲੈ, ਮੈਨੂੰ ਕੀ ਕਹਿਣਾ?
ਮੰਮੀ, ਮੇਰੇ ਕੋਲ ਪੈਸੇ ਕਿੱਥੋਂ ਆਉਣੇ?
ਹਾਂ।
ਮੇਰੇ ਕੋਲ ਪੈਸਾ ਕੋਈ ਨਹੀਂਗਾ। ਮੈਂ ਤੇ ਆਪ ਦੁਕਾਨ ਤੇ ਬੜਾ ਔਖਾ ਵਾਂ, ਤੁਹਾਨੂੰ ਪਤਾ ਵਾ ਆ ਜਦੋਂ ਦੀ ਭੈਣ ਆਈ ਮੇਰਾ ਕਿੰਨਾ ਖਰਚ ਤੇ ਖਰਚਾ ਹੁੰਦਿਆ ਵਾ। ਤੇ ਜੇ ਮੈਂ ਭੈਣ ਨੂੰ ਉਦਣ ਕਹਿ ਹੀ ਦਿੱਤਾ ਸਸਤੇ ਤੌਰ ਤੇ ਵੀ ਮੇਰਾ ਖਰਚ ਹੁੰਦਾ, ਤੇ ਕਹਿੰਦੀ ਮੈਂ ਤੈਨੂੰ ਪੈਸੇ ਦੇ ਕੇ ਜਾਵਾਂਗੀ। ਇਹ ਕੋਈ ਸੋਹਣੀ ਸੋਹਣੀ ਗੱਲ ਕੀਤੀ ਉਹਨੇ?
ਲੱਕੀ, ਤੂੰ ਵੀ ਤਾਂ ਫਿਰ ਬਾਰ-ਬਾਰ ਉਹਨੂੰ ਸੁਣਾਈ ਜਾਨਾ, ਸੁਣਾਈ ਜਾਨਾ, ਤੇ ਫਿਰ ਉਹ ਕੀ ਕਹਿੰਦੀ ਤੈਨੂੰ ਹੈਂ? ਬਾਕੀ ਜੇ ਤੇਰੇ ਤੂੰ ਕਹਿੰਦਾ ਮੇਰਾ ਕੰਮ ਨਹੀਂ ਹੈਗਾ, ਤੇ ਫਿਰ ਤੂੰ ਮਦਦ ਕਿੱਥੋਂ ਕਰਨੀ ਆ? ਪਹਿਲਾਂ ਮੈਨੂੰ ਤੂੰ ਇੰਨੀ ਗੱਲ ਦਾ ਜਵਾਬ ਦੇ।
ਤੇ ਮੈਂ ਤੇ ਇਸ ਕਰਕੇ ਕਹਿਣ ਡਿਆ ਸੀ ਵੀ ਪੈਸੇ ਤੇ ਘਰ ਚੋਂ ਹੀ ਜਾਣੇ ਆ, ਮੈਂ ਤੁਹਾਡੇ ਕੋਲ ਹੀ ਲੈ ਕੇ ਮਦਦ ਕਰਨੀ ਆ, ਹੋਰ ਮੈਂ ਆਪਣੇ ਆਪ ਥੋੜਾ ਕਰ ਸਕਦਾ ਵਾਂ, ਤੇ ਨਾ ਮੇਰੇ ਕੋਲ ਕੋਈ ਪੈਸਾ ਹੈਗਾ ਵਾ।
ਵੇਖ ਲਾ, ਜਿੱਦਾਂ ਤੈਨੂੰ ਸਹੀ ਲੱਗਦਾ ਨਾ ਲੱਕੀ, ਵੇਖ ਲਾ ਤੂੰ। ਮੈਂ ਤੈਨੂੰ ਹੁਣ ਕੁਛ ਨਹੀਂ ਕਹਿਣਾ ਹੈਗਾ, ਕਿਉਂਕਿ ਤੂੰ ਬਾਰ-ਬਾਰ ਬਾਰ-ਬਾਰ ਇੱਕੋ ਹੀ ਗੱਲ ਤੇ ਆਨਾ, ਮੇਰੀ ਭੈਣ ਆਈ ਤੇ ਖਰਚਾ ਹੋ ਗਿਆ, ਮੇਰੀ ਭੈਣ ਆਈ ਤੇ ਖਰਚਾ ਹੋ ਗਿਆ। ਮੈਂ ਹੁਣ ਨਹੀਂ ਤੈਨੂੰ ਕੁਛ ਵੀ ਕਹਿਣਾ।
ਭਾਬੀ, ਮੇਰੀ ਗੱਲ ਸੁਣੋ, ਜੇ ਕਹਿੰਦਾ ਪਿਆ ਲੱਕੀ ਤਾਂ ਕਰ ਦਿਓ ਮਦਦ। ਉਹ ਮਾੜੇ ਆ ਆਪਣੇ ਘਰੋਂ, ਫਿਰ ਕੀ ਹੋਇਆ ਜੇ ਕਰ ਦੋਗੇ ਥੋੜੀ ਜਿਹੀ ਮਦਦ ਉਹਨਾਂ ਦੀ?
ਗੁਰਦੀਪ, ਇੱਕ ਜਗ੍ਹਾ ਉਹ ਕਹਿੰਦਾ ਮੇਰਾ ਕੰਮ ਨਹੀਂ ਹੈਗਾ, ਤੇ ਇੱਕ ਜਗ੍ਹਾ ਕਹਿੰਦਾ ਮੈਂ ਮਦਦ ਕਰਨੀ ਆ, ਤੇ ਫਿਰ ਕਿੱਥੋਂ ਕਰਨੀ ਇਹਨੇ?
ਤੇ ਉਹ ਕਹਿਣ ਡਿਆ ਨਾ ਤੇ ਘਰ ਚੋਂ ਹੀ ਜਾਣੇ ਪੈਸੇ, ਤੇ ਕਰ ਦਿਓ ਤੁਸੀਂ ਮਦਦ, ਫਿਰ ਕੀ ਹੋ ਗਿਆ? ਦੇ ਹੀ ਦੇਣੇ ਅਗਲਿਆਂ ਨੇ ਵਾਪਸ।
ਤੇ ਚੱਲ ਗੁਰਦੀਪ, ਤੂੰ ਦੇ ਦੇ, ਤੂੰ ਕਰ ਦੇ ਮਦਦ, ਜੇ ਉਹਦੇ ਕੋਲ ਨਹੀਂ ਐਸੋ ਲੈ ਕੇ ਤਾਂ ਤੂੰ ਕਰ ਦੇ।
ਲੈ, ਇਹ ਕਿਹੋ ਜਿਹੀ ਗੱਲ ਕੀਤੀ ਜੇ? ਜੇ ਮੈਂ ਇੰਨੇ ਜੋਗੀ ਹੁੰਦੀ ਤਾਂ ਮੈਂ ਕਰ ਹੀ ਦਿੰਦੀ, ਫਿਰ ਮੈਂ ਤੁਹਾਨੂੰ ਕਹਿਣਾ ਸੀ? ਤੁਹਾਨੂੰ ਪਤਾ ਤੁਹਾਡੇ ਨਨਾਣਵੀਏ ਦਾ ਤੇ ਇੰਨਾ ਕੰਮ ਨਹੀਂ, ਤੇ ਮੁੰਡਾ ਮੇਰਾ ਹੁਣ ਨੌਕਰੀ ਤੇ ਲੱਗਾ ਨਵਾਂ ਨਵਾਂ। ਮੇਰੇ ਕੋਲ ਤੇ ਇੰਨੀ ਹੈਗੀ ਨਹੀਂ ਗੁੰਜਾਇਸ਼, ਜੇ ਹੁੰਦੀ ਤਾਂ ਮੈਂ ਕਰ ਹੀ ਦਿੰਦੀ ਫਿਰ ਮਦਦ। ਮੈਂ ਤੁਹਾਨੂੰ ਥੋੜੀ ਕਹਿਣਾ ਸੀ ਕਿ ਤੁਸੀਂ ਕਰੋ ਮਦਦ।
ਗੁਰਦੀਪ, ਵੇਖ, ਤੇਰੀ ਵੀ ਦੂਰੀ ਰਿਸ਼ਤੇਦਾਰੀ, ਕਰ ਸਕਦੀ ਆ ਤੂੰ ਤੇ ਕਰ ਦੇ।
ਭਾਬੀ, ਦੋਹਰੀ ਰਿਸ਼ਤੇਦਾਰੀ ਤੇ ਹੈਗੀ ਆ, ਮੈਨੂੰ ਵੀ ਪਤਾ ਵਾ, ਪਰ ਮੈਂ ਇੰਨੇ ਜੋਗੀ ਨਹੀਂ ਹੈਗੀ। ਜੇ ਮੈਂ ਹੁੰਦੀ ਤਾਂ ਮੈਂ ਤੁਹਾਨੂੰ ਕਹਿਣਾ ਸੀਗਾ। ਤੁਹਾਨੂੰ ਪਤਾ ਤੇ ਹੈਗਾ ਤੁਹਾਡਾ ਨਨਾਣ ਵੀ ਆ, ਉਹ ਤੇ ਘਰ ਹੀ ਕੰਮ ਕਰਦੇ ਆ ਤੇ ਮੁੰਡਾ ਵੀ ਅਜੇ ਹੁਣ ਹੀ ਨੌਕਰੀ ਤੇ ਲੱਗਾ ਵਾ, ਤੇ ਮੈਂ ਇੰਨੇ ਜੋਗੀ ਨਹੀਂ ਹੈਗੀ। ਜੇ ਮੈਂ ਹੁੰਦੀ ਤੇ ਫਿਰ ਮੈਨੂੰ ਇੰਨਾ ਜਲੀਲ ਹੋਣ ਦੀ ਲੋੜ ਨਹੀਂ ਸੀ ਤੁਹਾਡੇ ਕੋਲ।
ਚੱਲ ਕੁਛ ਨਾ ਕੁਛ ਤੇ ਹੱਥ ਪੱਲਾ ਰੱਖਿਆ ਹੀ ਹੋਊਗਾ ਨਾ।
ਨਹੀਂ, ਮੈਂ ਇੰਨੇ ਜੋਗੀ ਨਹੀਂ।
ਕੁਛ ਤੂੰ ਕਰਦੇ, ਕੁਛ ਮੈਂ ਲੱਕੀ ਨੂੰ ਕਹਿੰਨੀ ਆ, ਇਹ ਕਰ ਦਿੰਦਾ ਵਾ। ਨਾ ਤੂੰ ਬੁਰੀ ਬਣ ਤੇ ਨਾ ਅਸੀਂ ਬੁਰੇ ਬਣਦੇ ਆਂ। ਕਰ ਦਿੰਨੇ ਆ, ਰਲ ਕੇ ਦੋਵੇਂ ਜਣੇ ਕਰ ਦਿੰਨੇ।
ਮੇਰੀ ਗੱਲ ਸੁਣੋ, ਮੈਂ ਇੰਨੇ ਜੋਗੀ ਨਹੀਂ ਹੈਗੀ। ਜੇ ਤੁਹਾਨੂੰ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਵਾ ਤੇ ਕਰ ਦਿਓ ਮਦਦ। ਅਗਲੇ ਜਦੋਂ ਕੰਮ ਕਾਰ ਅਗਲਿਆਂ ਦਾ ਸੈੱਟ ਹੋ ਗਿਆ ਤੇ ਤੁਹਾਨੂੰ ਵਾਪਸ ਹੀ ਕਰ ਦੇਣੇ ਉਹਨਾਂ।
ਉਹ ਮੰਮੀ, ਮੇਰੀ ਗੱਲ ਸੁਣੋ, ਭੂਆ ਨੇ ਕਿੱਥੋਂ ਮਦਦ ਕਰਨੀ ਆ? ਤੁਹਾਨੂੰ ਪਤਾ ਹੀ ਆ, ਮੈਨੂੰ 5000 ਦਿੱਤਾ ਸੀ ਤੇ ਭੂਆ ਨੇ ਤੇ ਉਸੇ ਵੇਲੇ ਮੰਗ ਲਿਆ ਸੀ। ਇਹਨੇ ਮਦਦ ਕਰਕੇ ਇਹਨਾਂ ਇੰਨਾ ਦਿਲ ਨਹੀਂ ਸੀਗਾ ਕਿ ਪੈਸੇ ਦੇ ਕੇ ਤੇ ਮੁੜ ਕੇ ਮੰਗੇ ਨਾ। ਭੂਆ ਕਰਦੇ ਮਦਦ, ਇਧਰੋਂ ਤੇ ਮਿਲਣ ਦੀ ਵੀ ਪੂਰੀ ਆਸ ਆ, ਦੋਹਰੀ ਰਿਸ਼ਤੇਦਾਰੀ। ਮੰਮੀ ਤੇ ਸਹੀ ਗੱਲ ਕਹਿੰਦੇ ਆ।
ਲੱਕੀ, ਉਹ ਵੀ ਮੈਂ ਤੇਰੇ ਕੋਲੋਂ ਪਤਾ ਨਹੀਂ ਕਿਉਂ ਮੰਗੇ, ਮੈਂ ਮੰਗਣੇ ਨਹੀਂ ਸੀ ਉਹ ਵੀ। ਉਹ ਵੀ ਜਦੋਂ ਤੂੰ ਝੂਠ ਮੁੱਕਰ ਹੀ ਗਿਆ ਵੀ ਮੈਂ ਕੋਈ ਗੱਲ ਨਹੀਂ ਕੀਤੀ, ਤੇ ਮੈਂ ਵੀ ਗੁੱਸੇ 'ਚ ਹੀ ਆ ਕੇ ਤੇਰੇ ਕੋਲ ਪੈਸੇ ਮੰਗੇ, ਮੈਂ ਤੇ ਮੰਗਣੇ ਹੀ ਨਹੀਂ ਸੀ।
ਪਰ ਭੂਆ, ਇੱਕ ਗੱਲ ਹੈਗੀ ਆ, ਉਹਨਾਂ ਨੇ ਤੇਰੇ ਕੋਲ ਨਹੀਂ ਮਦਦ ਮੰਗੀ, ਸਾਡੇ ਕੋਲ ਮਦਦ ਮੰਗੀ। ਪਤਾ ਨਾ ਭੂਆ ਦਾ ਸੁਭਾਅ ਕਿਸ ਤਰ੍ਹਾਂ ਦਾ ਵਾ, ਮੈਨੂੰ ਵੀ ਪਤਾ ਲੱਗ ਗਿਆ ਭੂਆ ਦਾ ਸੁਭਾਅ ਕਿਸ ਤਰ੍ਹਾਂ ਦਾ ਵਾ। ਕਈ ਤੇ ਭੂਆ ਇਹੋ ਜਿਹੀਆਂ ਹੁੰਦੀਆਂ ਵਾ ਜਿਹੜੀਆਂ ਭਤੀਜਿਆਂ ਕੋਲ ਪੈਸੇ ਨਹੀਂ ਮੰਗਦੀਆਂ। ਤੂੰ ਤੇ ਉਸ ਵੇਲੇ ਮੰਮੀ ਦੇ ਸਾਹਮਣੇ ਮੈਨੂੰ ਜਲੀਲ ਕਰਤਾ, ਲਿਆ 5000 ਰੁਪਇਆ ਦੇ।
ਵੇਖ ਲੱਕੀ, ਤੁਹਾਡੇ ਕੋਲ ਤੇ ਉਹਨਾਂ ਨੇ ਤਾਂ ਮੰਗੇ, ਤੇਰਾ ਤੇ ਪਿਓ ਭੇਜਦਾ ਬਾਹਰੋਂ ਡਾਲਰ, ਤਾਂ ਮੰਗੇ। ਤੇ ਭੂਆ ਕੋ ਕੀ, ਮੇਰੇ ਕੋਲੋਂ ਕੀ ਮੰਗਣਾ ਉਹਨਾਂ ਨੇ? ਮੇਰੇ ਕੋਲ ਤੇ ਹੈਗੇ ਨੋਟ, ਮੇਰੇ ਕੋਲ ਕੀ ਮੰਗਣਾ? ਤੇਰੀ ਮੰਮੀ ਨੇ ਬਥੇਰੇ ਪੈਸੇ ਜੋੜੇ ਆ, ਤਾਂ ਹੀ ਮੰਗੇ ਉਹਨਾਂ ਨੂੰ। ਉਹਨਾਂ ਨੂੰ ਕੁਛ ਨਜ਼ਰ ਆਂਦਾ, ਉਹਨਾਂ ਨੇ ਤਾਂ ਹੀ ਮੰਗੇ ਆ।
ਨਹੀਂ, ਮੇਰੀ ਗੱਲ ਸੁਣ, ਤੇ ਜੇ ਉਹ ਡਾਲਰ ਭੇਜਦੇ ਆ ਮੈਨੂੰ ਤੇ ਡਾਲਰ ਮੈਂ ਵੰਡਣ ਵਾਸਤੇ ਰੱਖੇ ਆ? ਤੇ ਨਾਲੇ ਮੇਰੀ ਗੱਲ ਸੁਣ, ਤੂੰ ਕਿਹੜੇ ਬੈਂਕ ਦੀਆਂ ਕਾਪੀਆਂ ਮੇਰੀਆਂ ਚੈੱਕ ਕਰ ਲਈਆਂ ਜਿਹੜੇ ਤੈਨੂੰ ਪਤਾ ਵੀ ਮੇਰੇ ਕੋਲ ਡਾਲਰ ਹੈਗੇ? ਮੇਰੇ ਕੋਲ ਤਾਂ ਕੁਛ ਨਹੀਂ ਹੈਗਾ।
ਅੱਛਾ, ਤੇ ਜੋ ਬਾਹਰੋਂ ਵੀਰ ਜਿਹੜੀ ਕਮਾਈ ਭੇਜਦਾ ਵਾ, ਉਹ ਕਿੱਥੇ ਜਾਂਦੀ ਫਿਰ?
ਕੀ ਪਤਾ, ਤੈਨੂੰ ਵੀ ਕੁਛ ਭੇਜਦਾ ਹੀ ਹੋਏਗਾ। ਭੈਣ ਆ ਤੂੰ, ਕਈ ਭਰਾ ਭੈਣਾਂ ਨੂੰ ਵੀ ਤੇ ਭੇਜ ਹੀ ਦਿੰਦੇ ਨੇ।
ਮੈਨੂੰ ਨੀ ਕੁਝ ਭੇਜਦਾ, ਜਿਵੇਂ ਆਹ ਭਰਾ ਭੈਣ ਨੂੰ ਦੇਣ ਲੱਗਿਆ ਚੀਕਦਾ ਵਾ, ਉਂਝ ਉਂਝ ਦਾ ਹੀ ਉਹ ਵੀ ਭਰਾ ਵਾ।
ਭੂਆ ਜੀ, ਡਾਲਰ ਤੇ ਤੁਹਾਨੂੰ ਨਜ਼ਰ ਆ ਗਏ, ਤੁਹਾਨੂੰ ਇਹ ਨਹੀਂ ਪਤਾ ਡਾਲਰ ਆਉਂਦੇ ਕਿੰਨੇ ਆ। ਉਹ ਜੇ ਉਹਦੇ ਉਹ ਡਾਲਰਾਂ ਦਾ ਮਸਾਂ ਘਰ ਦਾ ਗੁਜ਼ਾਰਾ ਚੱਲਦਾ ਵਾ। ਹੁਣ ਆਪਾਂ ਸਾਰਿਆਂ ਨੂੰ ਇਹ ਥੋੜਾ ਦੱਸਣਾ ਕਿ ਸਾਨੂੰ ਇੰਨੇ ਕੁ ਡਾਲਰ ਆਉਂਦੇ ਆ। ਨਾਲੇ ਤੁਸੀਂ ਆਹ ਕਿਹੜੀ ਡਾਲਰ ਦੀ ਗੱਲ ਕਰਤੀ? ਉਸ ਤਰ੍ਹਾਂ ਮਦਦ ਨਹੀਂ ਕਰਨੀ, ਉਸ ਤਰ੍ਹਾਂ ਕਹੋ। ਤੁਹਾਨੂੰ ਤੇ ਮੰਮੀ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ ਵੀ ਤੁਹਾਨੂੰ ਡਾਲਰ ਆਉਂਦੇ ਆ। ਤੁਹਾਡਾ ਵੀ ਤੇ ਭਰਾ ਵਾ, ਤੁਸੀਂ ਪੁੱਛ ਲਓ ਆਪਣੇ ਭਰਾ ਨੂੰ।
ਨਾਲੇ ਤੈਨੂੰ ਵੀ ਪਤਾ ਉਹਦਾ ਕੰਮ ਨਹੀਂ ਸੀ ਸੈੱਟ, ਤੇ ਉਹਦੇ ਪਿਓ ਨੇ ਉਹਨੂੰ ਦੁਕਾਨ ਵੀ ਖੋਲ ਕੇ ਦਿੱਤੀ ਹੈਂ। ਤੇ ਡਾਲਰ ਐਵੇਂ ਥੋੜਾ ਫਿਰ ਡਾਲਰ ਕਿੱਥੋਂ ਬਚਣੇ ਸੀ? ਅਗਲੇ ਦਾ ਕੰਮ ਕਰਨੀ ਸੀ ਸੈੱਟ ਕਰਕੇ ਦੇਣਾ, ਤੇ ਹਲੇ ਤਾਂ ਉਹਦਾ ਕੰਮ ਚੰਗੀ ਤਰ੍ਹਾਂ ਚੱਲਿਆ ਵੀ ਨਹੀਂ ਆ।
ਵੇਖੋ ਭਾਬੀ, ਦੇਣੇ ਆ ਦੋ, ਨਹੀਂ ਦੇਣੇ ਨਾ ਦੋ, ਇਹ ਤੁਹਾਡੀ ਸਿਰਦਰਦੀ, ਠੀਕ ਆ ਨਾ? ਮੈਨੂੰ ਤੇ ਜ਼ਿਆਦਾ ਗੱਲਾਂ ਕਰਨ ਦੀਆਂ ਲੋੜ ਹੀ ਨਹੀਂ।
ਤੁਸੀਂ ਗੱਲ ਪਤਾ ਕਿਉਂ ਕਰਨ ਦੇ? ਤੁਹਾਨੂੰ ਸੀਮਾ ਨੇ ਸਿਖਾ ਕੇ ਭੇਜਿਆ ਨਾ। ਮਾਂ ਪੁੱਤ ਬੈਠੇ ਆ ਤੇ ਜਾਓ ਉਹਨਾਂ ਨੂੰ ਕਹੋ ਦੇ ਦਿਓ ਪੈਸੇ। ਮੈਂ ਜੇ ਮਦਦ ਕਰਨੀ ਨਾ, ਆਪਾਂ ਥੋੜੀ ਬਹੁਤੀ ਕਰਨੀ, ਆਪਾਂ ਲੱਖਾਂ ਦੇ ਹਿਸਾਬ ਨਾਲ ਮਦਦ ਨਹੀਂ ਕਰ ਸਕਦੇ।
ਹਰ ਵੇਲੇ ਤੁਹਾਡੀ ਜਿਹੜੀ ਸੂਈ ਆ ਸੀਮਾ ਤੇ ਆ ਕੇ ਕਿਉਂ ਅਟਕਦੀ? ਵੀ ਸੀਮਾ ਨੇ ਹੀ ਮੈਨੂੰ ਸਿਖਾਇਆ ਹੋਏਗਾ ਜਾਂ ਮੈਂ ਹੀ ਸੀਮਾ ਨੂੰ ਸਿਖਾਉਂਦੀ ਆ। ਮੇਰਾ ਆਪਣਾ ਦਿਮਾਗ ਨਹੀਂ ਹੈਗਾ ਜਾਂ ਉਹਦਾ ਆਪਣਾ ਦਿਮਾਗ ਨਹੀਂ ਹੈਗਾ ਸੀਮਾ ਦਾ?
ਮੈਂ ਕਹਿੰਦਾ ਵਾਂ ਉਹਦੇ ਮੂੰਹ ਚੋਂ 50 ਵਾਰੀ ਮੈਂ ਤੁਹਾਡਾ ਨਾਂ ਸੁਣਦਾ, ਭੂਆ ਭੂਆ ਕਰਦੀ ਰਹਿੰਦੀ ਹੈ। ਮੰਮੀ ਦਾ ਨਾਂ ਕਿਉਂ ਨਹੀਂ ਲੈਂਦੀ? ਕਿਉਂ ਨਹੀਂ ਕਹਿੰਦੀ ਮੰਮਾ ਮੰਮਾ? ਹਰ ਵੇਲੇ ਬਸ ਭੂਆ ਭੂਆ ਇਸ ਤਰ੍ਹਾਂ, ਭੂਆ ਇਸ ਤਰ੍ਹਾਂ। ਔਰ ਰਾਤੀ ਸੌਣ ਲੱਗੇ ਮੇਰੇ ਕੰਨ ਖਾਂਦੀ ਰੋਜ਼ ਰੋਜ਼ ਰਾਤੀ ਵੀ ਤੁਸੀਂ ਮਦਦ ਨਹੀਂ ਕਰ ਸਕਦੇ, ਮਦਦ ਨਹੀਂ ਕਰ ਸਕਦੇ। ਤੇ ਮੈਂ ਕਿਹਾ ਭੂਆ ਕੋ 5000 ਤੇ ਹੁਣੇ ਤਾਜ਼ਾ ਤਾਜ਼ਾ ਦਿੱਤਾ ਤੇ ਕਰਦੇ ਮਦਦ। ਤੇ ਭੂਆ ਨੇ ਤੇ ਇੱਕ ਵਾਰੀ ਮੰਮਾ ਨਾਂ ਹੀ ਨਹੀਂ ਲਿਆ।
ਭੂਆ ਨੇ ਜਿਹੜਾ 5000 ਤੇਰੇ ਕੋਲ ਲਿਆ, ਭੂਆ ਉਹ ਦੇ ਦਿੰਦੀ 5000।
ਥੱਕ ਗਈ ਕੰਮ ਕਰ ਕਰਕੇ, ਕੰਮ ਹੀ ਬੜਾ ਪੈ ਗਿਆ ਤੇ ਵਾਹਵਾ 15 ਦਿਨ ਪੇਕੇ ਰੈਸਟ ਕਰ ਆਈ ਆ। ਹੁਣ ਉਹਨਾਂ ਆ ਕੇ ਉਹਨਾਂ ਹੀ ਕੰਮ ਪੈ ਗਿਆ। ਕੀ ਕਰਾਂ, ਕਰਨਾ ਹੀ ਪੈਣਾ ਸੀ ਕੰਮ ਵੀ।
15 ਦਿਨ ਤੇ ਲਾ ਕੇ ਆਈ, ਵਿਹਲੀ ਖਾ ਕੇ ਆਈ।
ਜਿਹੜਾ ਤੂੰ ਮੈਨੂੰ 5000 ਦਿੱਤਾ ਨਾ, ਉਹ ਮੇਰੇ ਕੋਲ ਲੈ ਹੁਣੇ ਹੀ, ਤੇ ਤੂੰ ਕੋਲੋਂ ਪਾ 45,000 ਤੇ 50,000 ਕਰਕੇ ਦੇ ਉਹਨਾਂ ਨੂੰ।
ਲੈ ਭੂਆ ਦੀ ਗੱਲ ਸੁਣੀ ਮੰਮੀ?
ਤੂੰ ਮੈਨੂੰ ਬਾਅਦ ਚ ਮੋੜ ਦੀ ਜਦੋਂ ਤੇਰੇ ਕੋਲ ਹੋਣਗੇ।
ਹੈਂ? ਭੂਆ, ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਮੈਂ 50,000 ਦੀ ਮਦਦ ਕਰਨੀ ਆ? 50,000 ਦਾ ਨਾਂ ਲਿਆ ਵਾ?
ਨਹੀਂ ਲਿਆ, ਮੈਂ ਆਪਣੇ ਕੋਲੋਂ ਕਹਿਣ ਡਈ ਵੀ 50,000 ਦੀ ਮਦਦ ਤੇ ਕਰੇਗਾ ਹੀ ਨਾ, ਇਸ ਤੋਂ ਘੱਟ ਤੇ ਨਹੀਂ ਕਰੇਗਾ।
ਓਏ ਆਪਾਂ 50,000 ਦੀ ਮਦਦ ਵਾਸਤੇ ਨਹੀਂ ਮੈਂ ਕਹਿਣ ਦਿਆ, ਆਪਾਂ ਤੇ 10-20 ਹਜ਼ਾਰ ਮਦਦ ਕਰਨੀ ਆ, ਇਸ ਤੋਂ ਉੱਪਰ ਨਹੀਂ ਕਰਨੀ। ਤੇ ਨਾਲੇ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਜਿਹੜੇ ਮੈਂ 50-50 ਲੋਕਾਂ ਨੂੰ ਵੰਡਦਾ ਫਿਰਾਂ। ਲੱਗੀ ਸਮਝ? ਕੰਮ ਤੇ ਉਹਦਾ ਮਸਾਂ ਚੱਲਦਾ, ਮੈਨੂੰ ਤੇ ਇਹ ਵੀ ਨਹੀਂ ਉਮੀਦ ਮਿਲਨੇ ਕਦੋਂ ਆ।
ਅਗਲਾ ਬਾਹਰ ਕੰਮ ਕਰਨ ਜਾਏਗਾ, ਜਦੋਂ ਉਹਦੇ ਕੋਲ ਪੈਸੇ ਹੋਣਗੇ, ਕਮਾਏਗਾ ਉੱਥੋਂ ਤੇ ਤੁਹਾਨੂੰ ਦੇਗਾ ਹੀ ਨਾ, ਰੱਖ ਤੇ ਨਹੀਂ ਲੱਗਾ ਉਹ ਪੈਸੇ।
ਭੂਆ, ਸਾਡੇ ਕੋਲ ਕੋਈ ਮਦਦ ਨਹੀਂ ਹੈਗੀ, ਨਾ ਸਾਡੇ ਕੋਲ ਆਸ ਰੱਖਿਓ। ਮੈਂ ਹੁਣੇ ਸੀਮਾ ਨੂੰ ਇੱਥੇ ਆਵਾਜ਼ ਮਾਰਦਾ ਤੇ ਮੂੰਹ ਤੇ ਤੁਹਾਡੇ ਮਨਾ ਕਰੂੰਗਾ। ਮੰਮਾ, ਮਾਰਾਂ ਆਵਾਜ਼?
ਗੱਲ ਸੁਣ, ਮੈਨੂੰ ਤੇ ਤੂੰ ਇੰਜ ਕਿਹਾ ਵੀ ਨਾ ਮੇਰੇ ਕੋਲ ਆਸ ਰੱਖਿਓ। ਮੈਂ ਕਾਹਦੀ ਆਸ ਰੱਖਣੀ? ਮੈਂ ਜਾਣਾ ਬਾਹਰ? ਜਿੰਨੇ ਜਾਣਾ ਉਹਨੂੰ ਪਤਾ ਹੋਵੇ ਤੇ ਜਾਂ ਤੈਨੂੰ ਪਤਾ ਹੋਵੇ, ਲੈਣ ਵਾਲੇ ਨੂੰ ਪਤਾ ਹੋਵੇ ਤੇ ਦੇਣ ਵਾਲੇ ਨੂੰ ਪਤਾ ਹੋਵੇ। ਮੈਂ ਥੋੜੀ ਜਾਣਾ ਬਾਹਰ।
ਤੇ ਕਰ ਦੋ ਭੂਆ ਮਦਦ, ਤੁਸੀਂ ਕਰ ਦੋ। ਹੈਂ, 5000 ਹੀ ਕਰੋਗੇ ਤੁਸੀਂ ਮਦਦ? ਜੇ ਤੁਸੀਂ ਆਪਣੇ ਕੋਲੋਂ ਕਰਨੀ ਹੋਵੇ ਤੇ ਕਿੰਨੀ ਕਰੋਗੇ?
ਮੈਂ ਤੇ ਇੰਨੀ ਕੁ ਕਰਾਂਗੀ, ਮੇਰੇ ਕੋਲ ਨਹੀਂ ਹੈਗੀ ਗੁੰਜਾਇਸ਼, ਮੈਂ ਨਹੀਂ ਕਰ ਸਕਦੀ।
ਮੰਮਾ, ਮੈਂ ਹੁਣੇ ਆਵਾਜ਼ ਮਾਰਦਾ ਸੀਮਾ ਨੂੰ। ਸੀਮਾ, ਸੀਮਾ, ਗੱਲ ਸੁਣ।
ਆਈ ਆ।
ਮੈਂ ਸਹੀ ਕਹਿਣ ਦਿਆ ਨਾ? ਕਰਦਾ ਨਾ ਨਾ?
ਮੇਰੀ ਗੱਲ ਸੁਣ Lucky, ਮੈਨੂੰ ਨਹੀਂ ਉਹ ਪਤਾ, ਨਾ ਮੈਨੂੰ ਉਹਦੀ ਭਰਜਾਈ ਨੇ ਕੋਈ ਦੱਸਿਆ ਵਾ ਤੇ ਨਾ ਮੈਨੂੰ ਸੀਮਾ ਨੇ ਕੁਝ ਗੱਲ ਦੱਸੀ ਹੈਗੀ, ਤੇ ਮੈਨੂੰ ਨਹੀਂ ਪਤਾ, ਮੈਨੂੰ ਐਵੇਂ ਬੁਰੀ ਨਾ ਬਣਾ, ਕਿਉਂਕਿ ਮੈਂ ਤੇ ਅੱਗੇ ਮਾੜੀ ਆ, ਸੱਸਾਂ ਵੈਸੇ ਬੁਰੀਆਂ ਹੁੰਦੀਆਂ ਵਾ। ਇਸ ਕਰਕੇ ਨਾ ਤੇ ਤੂੰ ਜਾਣ, ਤੇਰਾ ਕੰਮ ਜਾਣੇ, ਮਦਦ ਕਰਨੀ ਆ ਕਰ, ਨਹੀਂ ਕਰਨੀ ਨਾ ਕਰ, ਇਹ ਤੇਰੀ ਸਿਰਦਰਦੀ ਆ। ਵਿੱਚ ਭੂਆ ਗਵਾਹ ਬੈਠੀ ਊ। ਮੈਂ ਤੈਨੂੰ ਦੱਸਾਂ, ਕੱਲ ਨੂੰ ਮੈਨੂੰ ਨਹੀਂ ਬੁਰੇ ਬਣਾਉਣਾ ਤੇ ਨਾ ਹੀ ਮੈਂ ਕੋਈ ਗੱਲ ਸੁਣਨੀ ਓ ਕਿ ਕਿਸੇ ਨੇ ਮੈਨੂੰ ਕੋਈ ਮਾੜਾ ਚੰਗਾ ਕਿਹਾ ਵਾ। ਇਹ ਤੇਰੀ ਮਰਜ਼ੀ ਆ, ਤੂੰ ਆਪਣੇ ਸਿਰ ਤੇ ਕਰਨੀ ਮਦਦ, ਮੇਰੇ ਕੋਲ ਨਹੀਂ, ਮੈਨੂੰ ਨਹੀਂ ਪੁੱਛਣਾ ਕੁਝ ਵੀ।
ਨਹੀਂ, 15 ਦਿਨ ਤਾਂ ਤੂੰ ਲਾ ਕੇ ਆਈ ਹੈ, ਵਿਹਲੀਆਂ ਰੋਟੀਆਂ ਖਾ ਕੇ ਆਈ ਹੈ। ਹੈਂ? ਤੇ ਤੈਨੂੰ ਤੇ ਇੱਥੇ ਭੈਣ ਕੰਮ ਕਰਨਾ ਪੈਣਾ ਹੈ।
ਤੇ ਜੇ ਮੈਂ 15 ਦਿਨ ਪੇਕੇ ਲਾਈ, ਕਿਹੜਾ ਮੈਂ ਸੁੱਖ ਨੂੰ ਗਈ ਹਾਂ, ਦੁੱਖ ਨੂੰ ਹੀ ਗਈ ਹਾਂ।
ਸੁੱਖ ਨੂੰ ਗਈ ਹੁਣ ਤਾਂ ਚੰਗੀ ਭਲੀ ਆਈ ਸਾਂ ਜਦੋਂ ਚੰਗੀ ਭਲੀ ਸਾਂ ਨਾ, ਹੁਣ ਆਪਣਾ ਤੂੰ ਸਾਰਾ ਕੰਮ ਕਰਾਂਗੀ, ਇੱਥੇ ਚੱਦਰ ਤੂੰ ਵਟਾਈ ਨਹੀਂ।
ਹਾਂ ਹੈ, ਤੇ ਮੈਂ ਕਿਹਾ ਤੇ ਅੱਜ ਕੱਲ ਨੂੰ ਸਵੇਰੇ ਬਦਲ ਦੂਗੀ ਚਾਦਰ।
ਨਹੀਂ, ਪਹਿਲਾਂ ਉਹਦੀਆਂ ਜ਼ਿਆਦੀਆਂ ਕਿ ਮੇਰੀ ਚਾਦਰ ਜ਼ਿਆਦੀ ਹੈ?
ਦੋਵੇਂ ਹੀ ਜ਼ਿਆਦੀਆਂ, ਮੈਂ ਜਿੰਨਾ ਮੇਰੇ ਕੋਲ ਹੁੰਦਾ ਥੋੜਾ ਥੋੜਾ ਕਰਨ ਹੀ ਡਈ ਆ।
ਤੇ ਫਿਰ ਕਰਨਾ ਪੈਣਾ ਹੀ, ਕਰ ਫਿਰ ਜਿਵੇਂ ਮਰਜ਼ੀ ਕਰ।
ਮੇਰੀ ਗੱਲ ਸੁਣੋ ਮੰਮੀ, ਜਿੱਦਣ ਤੁਸੀਂ ਮੇਰੇ ਪੇਕੇ ਗਏ ਸੀ ਮੇਰਾ ਪਤਾ ਲੈਣ, ਉਦਣ ਕਿੱਦਾਂ ਤੁਸੀਂ ਮੇਰੀ ਮਾਂ ਨੂੰ ਕਹਿੰਦੇ ਸੀ ਵੀ ਕੋਈ ਨਹੀਂ ਭੈਣ ਜੀ, ਮੈਂ ਕੁੜੀ ਨੂੰ ਲੈ ਕੇ ਜਾਣਾ ਵਾ, ਮੈਂ ਇਹਨੂੰ ਆਪ ਰੈਸਟ ਕਰਾਵਾਂਗੀ। ਹੁਣ ਤੁਸੀਂ ਆਉਂਦਿਆਂ ਫੇਰ ਉਹ ਕੰਮ ਸ਼ੁਰੂ ਕਰਤਾ ਵਾ।
ਤੇ ਮੈਂ ਹੁਣ ਦੱਸ ਕੀ ਕਰਾਂ ਫਿਰ? ਮੇਰੇ ਕੋਲ ਨਹੀਂ ਹੁੰਦਾ, ਮੈਂ ਕੀ ਕਰਾਂ?
ਤੇ ਮੈਂ ਤੇ ਤੁਹਾਨੂੰ ਕਿਹਾ ਹੀ ਨਹੀਂਗਾ ਨਾ ਕਰੋ। ਜਦੋਂ ਮੈਂ ਤੁਹਾਨੂੰ ਕਹਿੰਦੀ ਆ ਕਿ ਚਲੋ ਕੰਮ ਵਾਲੀ ਲਵਾ ਲੈਨੇ ਆ, ਹੱਥੋਂ ਹੱਥੀ ਦੋਵੇਂ ਰਲ ਕੇ ਕੰਮ ਕਰ ਲਿਆ ਕਰਾਂਗੇ ਕੰਮ ਵਾਲੀ ਨਾਲ।
ਚੱਲ ਫਿਰ ਨਿਰਮਲ ਨੂੰ ਕਹਿ ਲੈ ਤੇ ਲਵਾ ਲੈ ਕੰਮ ਵਾਲੀ, ਤੈਨੂੰ ਵੀ ਰੈਸਟ ਹੋ ਜਾਏਗੀ, ਮੈਨੂੰ ਵੀ ਰੈਸਟ ਹੋਏਗੀ।
ਵੇਖੋ ਮੰਮੀ, ਜੇ ਜ਼ੋਰ ਜ਼ਬਰਦਸਤੀ ਨਾਲ ਕੰਮ ਕਰਾਓਗੇ ਨਾ, ਮੈਂ ਬਿਲਕੁਲ ਨਹੀਂ ਜੇ ਕਰਨਾ। ਮੈਂ ਕਰਨਾ ਓਨਾ ਕੁ ਜਿੰਨਾ ਕੁ ਮੇਰੇ ਸਰੀਰ ਨੂੰ ਭਾਊਗਾ।
ਤੇ ਭੈਣ ਤੈਨੂੰ ਕਰਨਾ ਪੈਣਾ ਹੈ, ਮੈਂ ਤੇ ਕਰਨਾ ਨਹੀਂ। ਮੈਂ ਕਿੱਥੋਂ ਕਰਾਂ? ਮੇਰੇ ਕੋਲ ਤਾਂ ਇੱਥੋਂ ਪਾਣੀ ਤੱਕ ਨਹੀਂ ਘੁੱਟ ਪੀਤਾ ਜਾਂਦਾ। ਤੇਰੇ ਮਗਰੋਂ ਮੈਂ 15 ਦਿਨ ਇੰਜ ਕੱਟੇ ਨੇ, ਹੌਲੀ ਹੌਲੀ ਤੁਰ ਕੇ, ਤੇ ਬਾਹਰੋਂ ਮੁੰਡਿਆਂ ਨੂੰ ਕਿਹਾ ਬ੍ਰੈਡ ਲੈ ਦੇ, ਗੁਆਂਢੀਆਂ ਨੂੰ ਕਿਹਾ ਚਾਹ ਪਿਆ ਦੇ। ਹੈਂ, ਇਹ ਕੋਈ ਨੂੰਹ ਧੀ ਦਾ ਕੀ ਕੰਮ ਹੋਇਆ, ਮੈਨੂੰ ਤੂੰ ਦੱਸ।
ਤੇ ਮੈਂ ਸੁੱਖ ਨੂੰ ਥੋੜੀ ਗਈ ਹਾਂ, ਮੇਰੀ ਤਬੀਅਤ ਵੇਖਿਆ ਕਿੰਨੀ ਖਰਾਬ ਸੀ, ਉਤੋਂ ਤੁਸੀਂ ਮੈਨੂੰ ਵੰਨ ਸੁਵੰਨੇ ਕਾੜੇ ਬਣਾ ਬਣਾ ਪਿਆਉਂਦੇ ਸੀ, ਕਾੜਿਆਂ ਨਾਲ ਮੈਂ ਠੀਕ ਹੋਣਾ ਸੀ? ਇਹ ਤੇ ਮੇਰੇ ਭਰਾ ਭਰਜਾਈ ਨੇ, ਮੇਰੀ ਮਾਂ ਨੇ ਇੰਨੀ ਮੇਰੀ ਸੇਵਾ ਕੀਤੀ।
ਅਸੀਂ ਵੀ ਤੇ ਕਾੜੇ ਪੀ ਪੀ ਕੇ ਐਡੇ ਹੋਏ ਆ, ਆ ਬੱਚੇ ਵੀ ਮੇਰੇ ਐਡੇ ਹੀ ਹੋਏ ਨੇ। ਅੱਜ ਤੇਰੀ ਮਾਂ ਨੇ ਸੇਵਾ ਕਰ ਲਈ ਤੇ ਕਿਹੜੀ ਹੋ ਗਈ ਗੱਲ?
ਮਾਂ ਨੂੰ ਤੇ ਤੁਸੀਂ ਇੰਜ ਕਹਿੰਦੇ ਜਿਵੇਂ ਮੇਰੀ ਮਾਂ ਨੇ ਪਤਾ ਨਹੀਂ ਕੀ ਤੁਹਾਡੇ ਘਰੋਂ ਚੁੱਕ ਲਿਆ ਹੁੰਦਾ ਵਾ।
ਉਹਨੇ ਕੀ ਚੁੱਕਣਾ? ਤੂੰ ਮਾਂ ਦੇ ਗੁਣ ਗਾਉਂਦੀ ਪਈ, ਹਾਏ ਮਾਂ, ਮਾਂ ਮੇਰੀ ਕਹਿੰਦੀ ਪਈ ਠੀਕ ਹੈ, ਠੀਕ ਹੈ। ਇੱਥੇ ਸੱਸ ਮਾਂ ਨਹੀਂ ਕੋਈ ਕਰ ਸਕਦੀ? ਤੁਸੀਂ ਤੇ ਜਾਣ ਕੇ ਸੱਸਾਂ ਨੂੰ ਬਦਨਾਮ ਕੀਤਾ ਹੋਇਆ।
ਤੇ ਹੁਣ ਫਿਰ ਉਹ ਸੱਸ ਜਿਹੜੀ ਉੱਥੇ ਮੈਨੂੰ ਕਹਿੰਦੀ ਕਿ ਮੈਂ ਤੇਰੀ ਦੇਖਭਾਲ
ਆਹੋ, ਜਾਣ ਕੇ ਬਦਨਾਮ ਕਰਦੀ ਆ।
ਨੇ ਮੈਨੂੰ ਕਹਿਤਾ ਵੀ ਤੂੰ ਆਹ ਕਰ।
ਨਹੀਂ, ਵਿਆਹੀਆਂ ਕਾਹਦੇ ਵਾਸਤੇ ਹੋ?
ਮੈਂ ਕਹਿਣ ਤੇ
ਤੇ ਮਾਂ ਦੇ ਜਾ ਕੇ ਅੰਦਰ ਵੜਨਾ ਜਾ ਕੇ।
ਮੈਂ ਮੈਂ ਕਹਿੰਦੀ ਬਾਰ-ਬਾਰ ਮਾਂ ਤੇ ਨਾ ਜਾਵੋ।
ਘਰ ਤਾਂ ਨਹੀਂ ਵੜਿਆ ਜਾਂਦਾ। ਮੈਂ ਤਾਂ ਜਾਣਾ ਹੀ, ਜਿਵੇਂ ਮਰਜ਼ੀ ਕਰ, ਮੈਂ ਤਾਂ ਜਾਣਾ ਹੀ।
ਤੇ ਮੇਰੀ ਵੀ ਜਿੱਦ ਆ, ਜੇ ਏਦਾਂ ਰੋਹਬ ਨਾਲ ਕੰਮ ਕਰਾਓਗੇ ਨਾ, ਮੈਂ ਤੀਲਾ ਭੰਨ ਕੇ ਵੀ ਨਹੀਂ ਜੇ ਦੂਹਰਾ ਕਰਨਾ।
ਇਹ ਤੈਨੂੰ ਕਰਨਾ ਪੈਣਾ।
ਆਪਣੀ ਲੋੜ ਨੂੰ ਆਪੇ ਕਰਨਾ ਪੈਣਾ ਜੇ ਤੁਹਾਨੂੰ।
ਤੈਨੂੰ ਕਰਨਾ ਪੈਣਾ ਹੈ।
ਕਿਹੜਾ ਨੀ ਤੀਲਾ ਬਣ ਕੇ ਦੂਰਾ ਕਰਨਾ ਤੂੰ? ਇੱਧਰ ਆ ਜ਼ਰਾ।
ਦੀਦੀ ਤੁਸੀਂ?
ਹਾਂ ਮੈਂ। ਮੰਮੀ ਨੂੰ ਕਿੱਦਾਂ ਬੋਲਦੀ ਤੂੰ?
ਦੀਦੀ ਮੈਂ ਥੋੜੀ ਬੋਲਣ ਨਹੀਂ ਹਾਂ ਮੰਮੀ ਨੂੰ। ਮੈਂ ਤੁਹਾਨੂੰ ਪਤਾ ਵੀ ਜੇ ਮੇਰੀ ਤਬੀਅਤ ਮਸਾ ਠੀਕ ਹੋਈ ਆ, ਮੇਰੇ ਕੋਲ ਜਿੰਨਾ ਕੰਮ ਹੋਇਆ ਮੈਂ ਸਾਰਾ ਕੰਮ ਅੰਦਰ ਕਰਕੇ ਆਈ।
ਰਹਿਣ ਦੇ ਤੂੰ, ਮੈਂ ਸਾਰਾ ਕੁਝ ਹੀ ਸੁਣ ਲਿਆ। ਤੈਨੂੰ ਇਹ ਪਤਾ ਕਿ ਮੈਂ ਮੰਮੀ ਬਜ਼ੁਰਗ ਹੈਗੇ, ਮੰਮੀ ਕੋਲ ਕੰਮ ਨਹੀਂ ਹੁੰਦਾ ਤੇ ਤੂੰ ਉੱਥੇ ਪੇਕੇ ਘਰੇ ਆਪਣੀ ਸੇਵਾ ਕਰਾ ਕੇ ਆਈ ਆ, ਤੇ ਹੁਣ ਤੂੰ ਮੰਮੀ ਨੂੰ ਏਦਾਂ ਆਣ ਕੇ ਕਹਿਣਾ ਆ?
ਦੀਦੀ ਜੀ ਮੈਂ ਪੇਕੇ ਸੇਵਾ ਕਰਾ ਕੇ ਆਈ ਆ, ਮੈਂ ਕੋਈ ਸੁੱਖ ਨੂੰ ਗਈ ਹਾਂ? ਮੇਰੀ ਤਬੀਅਤ ਨਹੀਂ ਹੀ ਠੀਕ, ਮੈਂ ਤਾਂ ਹੀ ਗਈ ਹਾਂ। ਮੰਮੀ ਨੂੰ ਮੈਂ ਇਹ ਕਹਿੰਨੀ ਪਈ ਆ ਕਿ ਮੈਂ ਕੰਮ ਕਰਕੇ ਥੱਕ ਗਈ ਆ, ਮੇਰੇ ਕੋਲ ਜਿੰਨਾ ਕੁ ਵੀ ਹੋਇਆ ਮੈਂ ਕਰ ਆਈ ਆ। ਇਹ ਤਾਂ ਉਲਟਾ ਕਹੀ ਜਾਂਦੇ ਕਿ ਮੈਂ ਕਰਨ ਜੋਗੀ ਨਹੀਂ, ਜਿੰਨਾ ਤੂੰ ਹੀ ਕਰ ਆ ਮੇਰੇ ਮੰਜੇ ਦੀ। ਮੈਂ ਕਿਹਾ ਵੀ ਮੈਂ ਕੱਲ ਤੱਕ ਚੁੱਕ ਦਾਂਗੀ ਚੱਦਰ, ਮੈਂ ਕਿਸੇ ਗੱਲੋਂ ਪਿੱਛੇ ਥੋੜੀ ਹਟਣੀ।
ਤੂੰ ਗੱਲ ਸੁਣ ਮਨਮੀਤ ਮੇਰੀ, ਤੂੰ ਹੀ ਕੰਮ ਕਰਨਾ ਹੈ, ਮੰਮੀ ਨੇ ਥੋੜੀ ਕਰਨਾ। ਤੂੰ ਆਪਣੇ ਪੇਕੇ ਘਰ ਗਈ ਆ, ਤੇਰੀ ਭਾਬੀ ਕੰਮ ਕਰਦੀ ਸੀ ਨਾ?
ਦੀਦੀ
ਭਾਬੀ ਨੇ ਕੀਤਾ ਨਾ ਸਾਰਾ। ਤੂੰ ਕੀ ਮੰਮੀ ਨੂੰ ਕਹਿੰਦੀ ਆ ਕਿ ਕੰਮ ਵਾਲੀ ਰੱਖ ਲੋ? ਕੋਈ ਕੰਮ ਵਾਲੀ ਨਹੀਂ ਆਣੀ, ਤੈਨੂੰ ਹੀ ਕਰਨਾ ਪੈਣਾ ਹੈ। ਤੇਰੀ ਭਾਬੀ ਨੇ ਕਿੰਨੀਆਂ ਕੁ ਕੰਮ ਵਾਲੀਆਂ ਲਾਈਆਂ ਆ? ਮੇਰੇ ਵੱਲ ਵੇਖ, ਮੈਂ ਨਹੀਂ ਸਾਰਾ ਘਰ ਦਾ ਕੰਮ ਕਰਦੀ? ਬੱਚੇ ਸਾਂਭਦੀ ਆ, ਇਹਨਾਂ ਨੂੰ ਸਵੇਰੇ ਤੋਰਦੀ ਆ। ਮੈਂ ਕਿਹੜਾ ਕੋਈ ਕੰਮ ਵਾਲੀ ਲਾਈ ਆ? ਤੈਨੂੰ ਵੀ ਕਰਨਾ ਹੀ ਪੈਣਾ ਆ। 15 ਦਿਨ ਤੂੰ ਉੱਥੇ ਰਹੀ ਨਾ, ਅੰਦਰ ਦੇਖ ਕਿੰਨਾ ਗੰਦ ਪਿਆ ਆ। ਇੱਕ ਦਿਨ ਆਣ ਕੇ ਮੈਂ ਸਫਾਈ ਕੀਤੀ ਆ, ਹੁਣ ਤੇਰੀ ਵਾਰੀ ਹੈ, ਤੈਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ।
ਦੀਦੀ ਮੈਂ ਜ਼ਿੰਮੇਵਾਰੀ ਤੋਂ ਭੱਜਣ ਹੀ ਕਿਹੜਾ ਦਈ ਆ, ਮੈਂ ਕਹਿਣ ਤੇ ਦਈ, ਮੈਂ ਕਰਦੀ ਪਈ ਆ। ਨਾਲੇ ਜੇ ਤੁਸੀਂ ਮੇਰੇ ਪੇਕੇ ਕਹਿੰਦੇ ਕਿ ਮੇਰੀ ਭਾਬੀ, ਮੇਰੀ ਮਾਂ ਮੇਰੀ ਭਾਬੀ ਨਾਲ ਬਥੇਰਾ ਕੰਮ ਕਰਾਂਦੀ ਆ, ਹੁਣ ਮੰਮੀ ਤੇ ਕਿਤੇ ਪਾਣੀ ਦਾ ਗਲਾਸ ਵੀ ਨਹੀਂ ਚੁੱਕਦੇ।
ਪਰ ਨਹੀਂ ਉਹ ਤੈਨੂੰ ਪਤਾ ਮੰਮੀ ਤੇ ਬਜ਼ੁਰਗ ਆ, ਮੰਮੀ ਕੋਲ ਤੇ ਇੱਥੋਂ ਤੱਕ ਤੁਰਿਆ ਨਹੀਂ ਜਾਂਦਾ, ਮੰਮੀ ਕਿੱਦਾਂ ਪਾਣੀ ਦਾ ਗਲਾਸ ਚੁੱਕ ਲੈਣ? ਮੰਮੀ ਨੇ 15 ਦਿਨ ਕੱਢ ਲੈਣਾ, ਹੁਣ ਤੇਰੀ ਵਾਰੀ, ਤੇਰੀ ਜ਼ਿੰਮੇਵਾਰੀ, ਤੂੰ ਸਫਾਈਆਂ ਕਰਨੀਆਂ, ਤੂੰ ਕੱਪੜੇ ਧੋਣੇ, ਤੂੰ ਘਰ ਨੂੰ ਸਾਂਭਣਾ ਹੈ। ਮੇਰੇ ਵੀਰ ਨੇ ਕੋਈ ਕੰਮ ਵਾਲੀ ਨਹੀਂ ਲਾਉਣੀ।
ਮੇਰੇ ਰੋਜ਼ ਕੰਨ ਖਾਂਦੀ ਆ ਨਾ, ਰੋਜ਼ ਮੈਨੂੰ ਕਹਿੰਦੀ ਆ ਨਾ ਕਿ ਮੇਰੇ ਭਰਾ ਦੀ ਮਦਦ ਕਰੋ। ਮੇਰੇ ਕੋਲ ਕੋਈ ਮਦਦ ਨਹੀਂ ਹੈਗੀ ਤੇ ਮੇਰੇ ਕੋਲ ਆਸ ਵੀ ਨਾ ਰੱਖੀ।
ਨਹੀਂ, ਅੱਜ ਤੁਸੀਂ ਮੈਨੂੰ ਜਵਾਬ ਦੇ ਦਿਓ। ਕਿੱਦਣ ਦੇ ਭਾਬੀ ਆਏ ਆ, ਉਦਣ ਦਾ ਮੈਂ ਤੁਹਾਨੂੰ ਕਿਹਾ, ਤੁਸੀਂ ਮੈਨੂੰ ਉਦਣ ਦਾ ਨਾ ਕਰ ਦਿੰਦੇ। ਜ਼ਿਆਦਾ ਨਹੀਂ ਤੇ 10-20 ਹਜ਼ਾਰ ਰੁਪਇਆ ਤੇ ਕਰ ਦੋ। ਘਰਾਂ ਦੇ ਵੀ ਤੇ ਖਰਚ ਕਰੀਦੇ ਹੀ ਆ।
ਓਏ ਉਹ
ਇੰਨੇ ਕੁ ਤੇ ਪੈਸੇ ਆਮ ਹੀ ਘਰਾਂ 'ਚ ਪਏ ਹੁੰਦੇ ਆ, ਤੇ ਉਹ ਵੀ ਤੁਹਾਡੇ ਕੋਲ ਵੀ ਨਾ ਹੋਣ।
ਉਦਣ ਦੀ ਤੇ ਤੈਨੂੰ ਮੈਂ ਨਾ ਕਰਨ ਡਿਆ ਵਾਂ, ਹੋਈ ਵੀ ਬਾਕੀ ਰਹਿ ਗਈ। ਤੈਨੂੰ ਉਦਣ ਵੀ ਕਿਹਾ ਸੀ ਨਾ ਮੇਰੇ ਵੱਲੋਂ ਨਾ ਵਾ।
ਪਰ ਤੁਸੀਂ ਤੇ ਗੁੱਸੇ 'ਚ ਕੀਤਾ ਹੀ। ਉਦਣ ਮੈਂ ਤੁਹਾਨੂੰ ਮਗਰੋਂ ਆਵਾਜ਼ ਮਾਰੀ ਸੀ। ਮੈਂ ਇਹ ਥੋੜੀ ਸੋਚਿਆ ਸੀ ਕਿ ਸੱਚੀ ਤੁਸੀਂ ਨਾ ਕਰ ਦੇਣੀ ਆ। ਇੰਜ ਨਾ ਕਰੋ, ਬੜੀ ਆਸ ਜੇ ਭਰਾਵਾਂ ਨੂੰ ਭੈਣਾਂ ਤੇ ਆਸ ਹੁੰਦੀ ਆ। ਤੇ ਉਦਣ ਭਾਬੀ ਆਏ ਸੀ ਨਾ, ਆਸ ਲੈ ਕੇ ਆਈ ਸੀ। ਜੇ ਹੋਰ ਨਹੀਂ ਕੁਛ ਤੇ ਕੋਈ ਗਹਿਣਾ ਗਿਰਵੀ ਰੱਖ ਲਓ ਤੇ ਮਦਦ ਤੇ ਜ਼ਰੂਰ ਕਰੋ ਨਾ। ਭੂਆ ਜੀ, ਤੁਸੀਂ ਕਹੋ ਆਪਣੇ ਤਰੀਕੇ ਥੋੜਾ ਜਿਹਾ, ਇਹਨਾਂ ਨੇ ਮੇਰੇ ਤੇ ਕਹਿਣਾ ਮੰਨਣਾ ਨਹੀਂ ਹੈਗਾ। ਕਿਹਦੇ ਕੋਲ ਮੰਗਣ ਮਦਦ?
ਵੇਖ ਸੀਮਾ, ਮੈਂ ਬੜਾ ਕਹਿ ਕੇ ਵੇਖ ਲਿਆ ਈ। ਉਹ ਨਹੀਂ ਕਿਸੇ ਗੱਲ ਤੇ ਹੁੰਦੇ। ਮੈਂ ਤੇ ਕਿਹਾ ਮੈਨੂੰ ਵੀ ਜਿਹੜਾ 5000 ਦਿੱਤਾ ਸੀ ਮੇਰੇ ਕੋਲ ਉਹ ਲੈ, ਬਾਕੀ ਆਪਣੇ ਕੋਲੋਂ ਪਾ ਤੇ ਦੇ ਉਹਨਾਂ ਨੂੰ 50,000 ਰੁਪਇਆ ਕਰਕੇ ਦੇ। ਤੇ ਕਹਿੰਦਾ 50,000 ਤੁਸੀਂ ਕਰ ਦੋ ਮਦਦ। ਮੈਂ ਕਿਹਾ ਮੈਂ ਜੇ ਇੰਨੇ ਜੋਗੀ ਹੁੰਦੀ ਤੇ ਮੈਂ ਕਰ ਹੀ ਦਿੰਦੀ।
ਤਾਂ ਹੀ ਤੇ ਭੂਆ ਜੀ।
ਤੇ ਤੂੰ ਵੀ ਮੇਰੀ ਗੱਲ ਸੁਣ, ਆਪਣੇ ਤੌਰ ਤਰੀਕੇ ਨਾਲ ਇਹਨਾਂ ਨੂੰ ਕਹਿ ਲਿਆ ਕਰ। ਤੂੰ ਵੀ ਹਰ ਵੇਲੇ ਭੂਆ ਭੂਆ ਨਾ ਕਰਿਆ ਕਰ, ਉਹ ਤੇ ਅੱਗੇ ਨਹੀਂ ਟਿਕਣ ਦਿੰਦੇ ਮੈਨੂੰ।
ਭੂਆ ਉਹ ਤੇ ਸਾਨੂੰ ਮੱਤ ਦੇਣ ਦੀ ਆ, ਉਹ ਤੇ ਕਹਿੰਦੀ ਗਹਿਣਾ ਗਿਰਵੀ ਰੱਖ ਲੋ। ਤੇਰੇ ਪੇਕਿਆਂ ਨੇ ਪਾਇਆ ਕਿਹੜਾ ਗਹਿਣਾ ਜਿਹੜਾ ਗਿਰਵੀ ਰੱਖੇ?
ਫੂਕ ਮਾਰ ਝੁਮਕੇ ਜੇ ਪਾਏ ਮੰਮੀ, ਉਹ ਕੀ ਗਿਰਵੀ ਰੱਖਾਂਗੇ ਤੇ ਕੀ ਮਿਲੂਗਾ ਉਹਦਾ?
ਨਾਲੇ ਸੀਮਾ, ਮੇਰੀ ਇੱਕ ਮਿੰਟ ਸੁਣ ਗੱਲ, ਆਪਣੇ ਦਿਲ ਚੋਂ ਕਿਤੇ ਇਹ ਵਹਿਮ ਨਾ ਰੱਖੀ ਕਿ ਸ਼ਾਇਦ ਲੱਕੀ ਨੂੰ ਮੈਂ ਕਿਹਾ ਵਾ ਜਾਂ ਕਿੱਦਾਂ ਕਿਹਾ ਵਾ। ਤੇ ਬਾਊ, ਜੇ ਤੇਰੇ ਕੋਲ ਹੈਗਾ ਨਾ ਗਹਿਣਾ ਤੇ ਤੂੰ ਉਹਨੂੰ ਫੜਾ, ਉਹ ਰੱਖਣ ਦਾ ਗਿਰਵੀ।
ਵੇਖੋ, ਸਾਰਾ ਲੋਕਰ 'ਚ ਆ, ਜਾਂ ਕਢਵਾ ਲਓ ਥੋੜਾ ਜਿਹਾ, ਤੇ ਜੇ ਗਿਰਵੀ ਰੱਖ ਕੇ ਤੇ ਥੋੜੇ ਬਹੁਤੇ ਪੈਸੇ ਮਿਲਦੇ ਤਾਂ ਉਹਨਾਂ ਦੀ ਮਦਦ ਤੇ ਕਰ ਦਿਓ।
ਸੀਮਾ, ਕਿਹੜਾ ਗਹਿਣਾ ਲੋਕਰ 'ਚ ਪਿਆ? ਕਿਹੜੇ ਗਹਿਣੇ ਦੀ ਗੱਲ ਕਰਦੀ ਪਈ ਆ?
ਮੰਮਾ, ਮੈਨੂੰ ਪਤਾ ਵਾ ਪੇਕਿਆਂ ਵੱਲੋਂ ਤਾਂ ਮੈਨੂੰ ਕੋਈ ਇੰਨਾ ਖਾਸ ਪਿਆ ਨਹੀਂ, ਕਾਂਟੇ ਜ਼ਰੂਰ ਪਏ ਸੀ, ਇੱਧਰੋਂ ਤੇ ਪਿਆ ਨਾ। ਸੁੱਖ ਨਾਲ ਤੁਸੀਂ ਮੇਰੇ ਸਾਰੇ ਚਾਅ ਰੀਝ ਪੂਰੇ ਕੀਤੇ ਆ, ਤੇ ਉਹ ਵੀ ਤੇ ਮੇਰਾ ਵਾ, ਜੇ ਕੰਮ ਆ ਜਾਏਗਾ ਮੇਰੇ ਵੀਰ ਦੇ, ਮੈਂ ਕਿਹਾ ਗਿਰਵੀ ਰੱਖ ਕੇ ਤੇ ਉਹਨਾਂ ਨੂੰ ਥੋੜੀ ਬਹੁਤੀ ਮਦਦ ਵੀ ਕਰ ਦਿੰਦੀ ਹਾਂ।
ਮੰਮੀ, ਹੁਣ ਇਹਦੇ ਪੇਕਿਆਂ ਦੀ ਨਾ ਸਾਡੇ ਗਹਿਣੇ ਤੇ ਅੱਖ ਹੈਗੀ ਜੇ।
ਮੈਨੂੰ ਉਹਨਾਂ ਨੇ ਥੋੜੀ ਕਿਹਾ ਵਾ, ਤੁਸੀਂ ਇਹ ਕਿਉਂ ਲੈ ਆਂਦੇ ਹੋ ਵੀ ਪੇਕਿਆਂ ਦੀ ਅੱਖ ਆ? ਉਹਨਾਂ ਨੇ ਕਿਸੇ ਨੇ ਨਹੀਂ ਮੈਨੂੰ ਕਿਹਾ। ਮੈਂ ਸਗੋਂ ਕਹਿ ਆ ਵੀ ਨਾ ਕੀ ਕਰਨੀ ਆ, ਚਲੋ ਜੇ ਪਹਿਲੀ ਵਾਰੀ ਮਦਦ ਮੰਗੀ ਆ ਤੇ ਥੋੜੇ ਬਹੁਤਾ ਕਰ ਦਿੰਦੇ ਆ ਉਹਨਾਂ ਨੂੰ, ਪਰ ਇਹ ਨਾ ਕਹੋ ਕਿ ਜਾਂ ਮੇਰੇ ਵੀਰੇ ਨੇ ਕਿਹਾ ਤੇ ਜਾਂ ਮੇਰੀ ਭਾਬੀ ਨੇ ਕਿਹਾ ਵਾ। ਉਹਨਾਂ ਨੇ ਇਹ ਕੁਛ ਨਹੀਂ ਕਿਹਾ ਮੈਨੂੰ।
ਚੱਲ ਲੱਕੀ, ਤੂੰ ਇੱਕ ਕੰਮ ਕਰ, ਜਿਹੜਾ ਇਹਦੇ ਪੇਕਿਆਂ ਵੱਲੋਂ ਥੋੜਾ ਬਹੁਤਾ ਤਿਲ ਫੁੱਲ ਜਿਹੜਾ ਪਿਆ ਇਹਨੂੰ, ਉਹ ਕਢਾ ਲਿਆ, ਉਹ ਕਢਾ ਕੇ ਤੇ ਗਿਰਵੀ ਰੱਖ ਦੇ, ਜਿੰਨੇ ਕ ਪੈਸੇ ਮਿਲਦੇ ਆ ਉਹ ਉਹਨਾਂ ਨੂੰ ਦੇ ਦੇ।
ਮੰਮੀ, ਮੈਨੂੰ ਇੱਕ ਗੱਲ ਦੱਸੋ, ਤੇ ਜੇ ਇਹਨਾਂ ਨੇ ਵਾਪਸ ਹੀ ਲੈਣੇ ਤੇ ਪਾਇਆ ਕਿਉਂ ਇਹਦੇ ਭਰਾ ਨੇ?
ਹਾਏ, ਉਹਨਾਂ ਨੇ
ਹੈਂ, ਕਿਉਂ ਵੀਡੀਓ ਬਣਾਈਆਂ, ਕਿਉਂ ਮੂਵੀਆਂ ਬਣਾਈਆਂ ਉੱਥੇ ਵਿਆਹ 'ਚ?
ਮੇਰੀ ਗੱਲ ਸੁਣੋ, ਉਹ ਇਹ ਥੋੜੀ ਕਹਿੰਦੇ ਆ ਵੀ ਅਸੀਂ ਜੇ ਤੁਹਾਡੇ ਕੋਲ ਪੈਸੇ ਲਵਾਂਗੇ ਤੇ ਤੁਹਾਨੂੰ ਵਾਪਸ ਨਹੀਂ ਕਰਨੇ। ਉਹ ਤੇ ਪਹਿਲੋਂ ਕਹਿੰਦੇ ਆ, ਸਭ ਤੋਂ ਪਹਿਲੋਂ ਕਹਿੰਦੇ ਆਪਾਂ ਤੁਹਾਡੇ ਪੈਸੇ ਮੋੜਾਂਗੇ। ਤੁਸੀਂ ਇਹ ਕਿਵੇਂ ਕਹਿ ਦਿੱਤਾ ਵੀ ਉਹਨਾਂ ਨੇ ਗਹਿਣਾ ਪਾ ਕੇ ਤੇ ਮੈਨੂੰ ਆਹ ਸਲਾਹ ਦੇ ਕੇ ਤੇ ਵਾਪਸ ਲੈਣ ਦੇ ਆ? ਇਹ ਉਹਨਾਂ ਦੇ ਦਿਮਾਗ ਵਿੱਚ ਬਿਲਕੁਲ ਗੱਲ ਨਹੀਂ ਹੈਗੀ। ਤੇ ਮੈਂ ਤੇ ਤੁਹਾਡੇ ਅੱਗੇ ਇਹੋ ਹੀ ਕਹਿੰਦੀ ਆ ਵੀ ਭਾਵੇਂ ਥੋੜਾ ਬਹੁਤਾ ਵੀ ਆ, ਪਰ ਨਾ ਨਾ ਕਰੋ, ਇਹਦੇ 'ਚ ਬੇਇੱਜ਼ਤੀ ਤੁਹਾਡੀ ਵੀ ਹੁੰਦੀ ਆ।
ਤੁਹਾਡੀ ਇਹ 'ਚ ਕਾਹਦੀ ਬੇਇੱਜ਼ਤੀ? ਭੂਆ ਜੀ ਸੁਣਦੇ ਪਏ ਜੇ?
ਲੱਕੀ, ਮੇਰੀ ਗੱਲ ਸੁਣ, ਜੇ ਮਹਾਰਾਜ ਨੇ ਤੁਹਾਨੂੰ ਇੰਨੇ ਜੋਗਾ ਕੀਤਾ ਹੀ ਆ ਤੇ ਚਲੋ ਫੇਰ ਕੀ ਹੋਇਆ ਜੇ ਥੋੜੀ ਬਹੁਤੀ ਕਰ ਦੋ, ਜਿੰਨੀ ਕੁ ਤੁਹਾਡੇ ਕੋਲ ਹੋ ਸਕਦੀ ਚਲੋ ਉਨੀ ਕੁ ਕਰ ਦਿਓ ਅਗਲੇ ਦੀ ਹੈਲਪ।
ਇਹੋ ਤੇ ਭੂਆ ਜੀ ਮੈਂ ਕਹਿ
ਗਹਿਣਾ ਵੀ ਗਿਰਵੀ ਪਾਉਣ ਦੀ ਲੋੜ ਹੀ ਨਹੀਂ ਤੁਹਾਨੂੰ, ਕੀ ਲੋੜ ਪਈ ਗਹਿਣਾ ਗਿਰਵੀ ਪਾਉਣ ਦੀ?
ਮੰਮਾ ਸਮਝਾਓ, ਤੁਸੀਂ ਸਮਝਾਓ ਭੂਆ।
ਕਰ ਸਕਦੇ ਹੋ ਤੁਸੀਂ ਉਦਾਂ ਵੀ। ਭਾਬੀ, ਤੁਸੀਂ ਕਰ ਸਕਦੇ ਹੋ ਉਦਾਂ ਵੀ ਹੈਲਪ, ਤੇ ਕਰ ਦਿਓ ਥੋੜੀ ਬਹੁਤੀ।
ਵੇਖ ਗੁਰਦੀਪ, ਮੈਂ ਪਹਿਲਾਂ ਹੀ ਲੱਕੀ ਨੂੰ ਕਹਿ ਦਿੱਤਾ ਹੈਗਾ ਕਿ ਮੈਂ ਤੇਰੀ ਕਿਸੇ ਗੱਲ 'ਚ ਨਹੀਂ ਆਂਦੀ ਵੀ ਨਾ ਮੈਨੂੰ ਕਿਸੇ ਗੱਲ ਦਾ ਹੈਗਾ। ਤੂੰ ਜਿੰਨੀ ਵੀ ਕਰ ਸਕਦਾ ਕਰ ਦੇ, ਮੇਰੇ ਵੱਲੋਂ ਕੋਈ ਨਾ ਨਹੀਂ ਹੈਗੀ। ਜਿੱਦਾਂ ਮਰਜ਼ੀ ਕਰ ਦੇ, ਜਿਸ ਤਰ੍ਹਾਂ ਮਰਜ਼ੀ ਤੈਨੂੰ ਜਿੱਦਾਂ ਤੈਨੂੰ ਚੰਗਾ ਲੱਗਦਾ ਵਾ ਤੇ ਤੂੰ ਉਨੀ ਕਰ ਦੇ, ਮੇਰਾ ਵਿੱਚ ਕੋਈ ਰੋਲ ਨਹੀਂ ਮੈਂ ਵਿੱਚ ਕਿਸੇ ਨੂੰ ਕੁਛ ਨਹੀਂ ਕਿਹਾ ਹੈਗਾ।
ਹੁਣ ਫਸ ਦੇ ਵਿੱਚ ਉਹ ਗਈ ਨਾ, ਉਹਦੀ ਵੀ ਗਲਤੀ ਸੀ ਪ੍ਰੀਤ ਦੀ, ਇਹਦੀ ਭਾਬੀ ਦੀ ਵੀ, ਜਿਹੜੀ ਇਹਦੇ ਨਾਲ ਗੱਲ ਕਰ ਗਈ, ਤੁਹਾਡੇ ਨਾਲ ਗੱਲ ਨਹੀਂ ਕੀਤੀ। ਉਹਦਾ ਚਾਹੇ ਫਰਜ਼ ਇਹ ਸੀਗਾ ਕਿ ਤੁਹਾਡੇ ਨਾਲ ਗੱਲ ਕਰਦੀ।
ਚਾਹੀਦਾ ਸੀ ਨਾ ਸਾਡੇ ਨਾਲ ਗੱਲ ਕਰ।
ਉਹਦਾ ਫਰਜ਼ ਤੇ ਬਣਦਾ ਸੀ ਤੁਹਾਡੇ ਨਾਲ ਗੱਲ ਕਰਦੀ, ਫਿਰ ਤੁਸੀਂ ਜੋ ਵੀ ਜਵਾਬ ਦਿੰਦੇ ਉਹਨੂੰ ਦਿੰਦੇ, ਉਹ ਤਾਂ ਨਾ ਵਿੱਚ ਫਸਦੀ।
ਹਾਂ।
ਪਰ ਭੂਆ ਜੀ ਚਲੋ ਉਹ ਗਲਤੀ ਉਹਨਾਂ ਨੇ ਕੀਤੀ ਆ, ਪਰ ਅੱਜ ਜੇ ਮੇਰੇ ਵੀਰ ਨੂੰ ਲੋੜ ਪਈ ਆ ਤੇ ਤੁਹਾਡੇ ਕੋਲ ਮੰਗ ਲਏ, ਚਲੋ ਰੱਬ ਨਾ ਕਰੇ, ਮਨਮੀਤ ਦੀ ਨੂੰ ਕਾਫੀ ਸੁੱਖ ਆ, ਭਾਜੀ ਵਾਧੂ ਭੇਜਣਗੇ ਬਾਹਰੋਂ ਪੈਸੇ। ਜੇ ਕੱਲ ਨੂੰ ਉਹਨਾਂ ਨੂੰ ਕਿਸੇ ਗੱਲ ਦੀ ਲੋੜ ਪੈ ਗਈ, ਕੀ ਗੱਲ ਤੁਸੀਂ ਨਾ ਕਰੋਗੇ? ਕੋਈ ਮਦਦ ਨਾ ਕਰੋਗੇ? ਮੈਂ ਵੀ ਤੇ ਤੁਹਾਡੀ ਇੱਕ ਧੀ ਆ।
ਸੀਮਾ, ਮੈਂ ਨਾ ਨਹੀਂ ਕਰਦੀ ਪਈ, ਅਸੀਂ ਨਾ ਨਹੀਂ ਕਰਦੇ ਪਏ। ਲੱਕੀ, ਤੂੰ ਜਿੰਨੀ ਵੀ ਹੋ ਸਕਦੀ ਆ ਨਾ, ਤੂੰ ਮਦਦ ਕਰ।
ਮੰਮੀ, ਮੈਂ ਕਿੱਥੋਂ ਮਦਦ ਕਰਦਾ? ਮੇਰੇ ਕੋਲ ਪੈਸੇ ਹੋਣ ਤੇ ਮੈਂ ਕਰਦਾ। ਮੈਂ ਤੇ ਤੁਹਾਡੇ ਨਾਲ ਸਲਾਹ ਕਰਨ ਆਇਆ ਹਾਂ। ਮੈਂ ਕਿਹਾ ਰੋਜ਼ ਕੰਨ ਖਾਂਦੀ ਆ, ਚੱਲ ਕਰ ਹੀ ਦਿੰਨੇ ਮਦਦ। ਤੇ ਮੈਨੂੰ ਥੋੜਾ ਪਤਾ ਸੀ ਇਹਨਾਂ ਨੇ ਸਾਨੂੰ ਮਜਬੂਰ ਹੀ ਕਰ ਦੇਣਾ ਮਦਦ ਕਰਨ ਤੋਂ। ਨਹੀਂ ਕਰੋ ਜੀ, ਜੇ ਬੰਦੇ ਨੇ ਨਾ ਕਰਤੀ ਆ, ਉਹਨਾਂ ਨੂੰ ਸਿੱਧੀ ਸਮਝ ਨਹੀਂ ਆਉਂਦੀ ਭੂਆ ਜੀ ਵੀ ਉਹਨਾਂ ਨੇ ਨਾ ਕਰਤੀ ਵੀ ਆਪਾਂ ਨਾ ਮੰਗੀਏ।
ਪਰ
ਇਹ ਕਿਹੋ ਜਿਹੇ ਲੋਕ ਹੈਗੇ ਆ, ਇਹ ਮਗਰ ਹੀ ਪੈ ਗਏ ਸਾਡੇ ਮਗਰ।
ਤੁਸੀਂ ਮੇਰੀ ਤੇ ਗੱਲ ਸੁਣ ਲਓ।
ਉਹਨਾਂ ਨੂੰ ਕੀਤੀ ਨਾ।
ਸੁਣਾ ਤੇ ਇਸੇ ਨੇ ਦਿੱਤਾ ਨਾ, ਉਹਨਾਂ ਨੇ ਨਹੀਂ ਸਾਨੂੰ ਸੁਣਾ ਦਿੱਤਾ ਤੇ ਆਪਾਂ ਇਸੇ ਨੂੰ ਕਵਾਂਗੇ ਕਿ ਉਹਨਾਂ ਨੂੰ ਸੁਣਾ ਦੇ, ਨਹੀਂ ਮਦਦ ਹੋ ਸਕਦੀ।
ਜਾਂ ਤੇ ਭੂਆ ਜੀ
ਇਹ ਕੋਈ ਜ਼ਬਰਦਸਤੀ ਥੋੜਾ ਕੀਤੀ ਜਾ ਸਕਦੀ ਕਿਸੇ ਨਾਲ।
ਮੈਂ ਉਹ ਭੂਆ ਜੀ, ਮੈਂ ਉਹੀ ਕਹਿਣੀ ਆ ਵੀ ਜੇ ਨਾ ਕਰਨੀ ਤੇ ਫਿਰ ਤੁਸੀਂ ਫੋਨ ਕਰ ਦਿਓ, ਕਹਿ ਦਿਓ ਵੀ ਸਾਡੇ ਕੋਲ ਨਹੀਂ ਹੈਗੇ। ਮੈਂ ਤੇ ਨਹੀਂ ਕਰ ਸਕਦੀ।
ਮੇਰੀ ਗੱਲ ਸੁਣ, ਤੇਰੇ ਭਰਾ ਨੇ ਤੇ ਇੱਕ ਵਾਰੀ ਫੋਨ ਨਹੀਂ ਕਰਕੇ ਕਿਹਾ ਮੈਨੂੰ ਵੀ ਮੈਂ ਬਾਹਰ ਜਾਣਾ ਜਾਂ ਕਦੋਂ, ਮੈਨੂੰ ਤੇ ਵੀ ਨਹੀਂ ਪਤਾ।
ਉਹ ਤੇ ਹੁਣ ਗੱਲ ਕਰਕੇ ਗਈ ਪ੍ਰੀਤ ਤੇ ਚਲੋ ਤਾਂ ਹੀ ਪਤਾ ਲੱਗਾ ਵਾ ਵੀ ਜਾਣਾ ਉਹਨੇ ਬਾਹਰ, ਤੇ ਜਾਣ ਲੱਗਿਆ ਕਹਿੰਦੀ ਫੋਨ ਕਰਕੇ ਮਿਲ ਕੇ ਜਾਣਗੇ।
ਨਹੀਂ ਭੂਆ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੀ ਗੱਲ ਮੈਂ ਘਰ ਦਾ ਮੈਂਬਰ ਨਹੀਂ ਇਹਨਾਂ ਦੇ? ਜਵਾਈ ਭਾਈ ਆ।
ਹੈਗਾ ਜਵਾਈ ਆ।
ਕੋਈ ਕੋਈ ਹੁੰਦਾ ਵਾ, ਇਹ ਬੰਦਾ ਦੱਸਦਾ ਹੀ ਆ ਜਵਾਈ ਭਾਈ ਨੂੰ, ਹਰ ਇੱਕ ਗੱਲ ਕਰਦਾ। ਕਈ ਇੱਥੋਂ ਤੱਕ ਵੀ ਸਲਾਹਾਂ ਕਰਦੇ ਆ ਭਾਈਆਂ ਨੂੰ ਬੁਲਾ ਕੇ ਵੀ ਭਾਈ ਆਪਾਂ ਆਹ ਗੱਲ ਕਰਨ ਲੱਗੇ। ਮੇਰੇ ਨਾਲ ਕੋਈ ਕੀਮਤੀ ਸਲਾਹ ਕੋਈ ਨਹੀਂ ਕਰਦਾ, ਪੁੱਛੋ ਸਾਡੇ ਸਾਹਮਣੇ ਬੈਠੀ ਆ।
ਪ੍ਰਿੰਸ ਦਾ ਮੇਰੇ ਖਿਆਲ ਹਲੇ ਤੱਕ ਵੀ ਇਹਨੂੰ ਫੋਨ ਨਹੀਂ ਆਇਆ। ਉਹਨੇ ਹਲੇ ਤੱਕ ਵੀ ਨਹੀਂ ਇਹਨੂੰ ਫੋਨ ਕਰਕੇ ਦੱਸਿਆ ਹੈਗਾ ਵੀ ਮੈਂ ਬਾਹਰ ਜਾਣਾ ਵਾ।
ਮੰਮਾ, ਉਹ ਆਪ ਬਹੁਤ ਟੈਨਸ਼ਨ 'ਚ ਆ ਵੀ ਪੈਸਿਆਂ ਦਾ ਅਰੇਂਜਮੈਂਟ ਨਹੀਂ ਹੋਣ ਡਿਆ। ਸਗੋਂ ਮੈਂ ਇੱਕ ਦਿਨ ਫੋਨ ਕਰਕੇ ਪੁੱਛਿਆ ਵੀ ਪੈਸਿਆਂ ਦਾ, ਤੇ ਕਹਿੰਦੇ ਕੋਈ ਨਹੀਂ, ਥੋੜਾ ਬਹੁਤਾ ਤੁਹਾਡੇ ਵੱਲੋਂ ਹੋ ਜਾਏਗਾ, ਥੋੜੇ ਬਹੁਤੇ ਇੱਕ ਦੋ ਜਣਿਆਂ ਨੂੰ ਮੈਂ ਕਿਹਾ, ਤੇ ਇਸ ਕਰਕੇ ਨਹੀਂ ਫੋਨ ਉਹਨਾਂ ਨੇ ਕੀਤਾ ਹੈਗਾ।
ਮੰਮਾ, 10,000 ਦੀ ਮਦਦ ਕਰ ਦਿੰਦੇ, 5000 ਭੂਆ ਤੁਸੀਂ ਦੇਣਾ ਤੇ 5 ਆਪਾਂ ਦੇਵਾਂਗੇ, ਬਸ ਗੱਲ ਖਤਮ। ਮੈਂ ਚੱਲਿਆ ਜੀ ਦੁਕਾਨ ਤੇ।